ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਲੁਧਿਆਣਾ ਦੀ ਜ਼ਿਮਨੀ ਚੋਣ ਲਈ ਵੋਟਾਂ ਪੈ ਰਹੀਆਂ ਹਨ। ਜਿੰਨਾ ਜ਼ੋਰ ਪਾਰਟੀਆਂ ਨੇ ਕੈਂਪੇਨ ਦੇ ਦੌਰਾਨ ਪ੍ਰਚਾਰ ਦੇ ਵਿੱਚ ਲਗਾਇਆ ਸੀ, ਜਿੰਨੀਆਂ ਖਬਰਾਂ ਇਸ ਚੋਣ ਨੇ ਬਣਾਈਆਂ ਸਨ, ਓਨਾ ਉਤਸ਼ਾਹ ਅੱਜ ਵੋਟਰਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਪਿਛਲੀਆਂ ਚੋਣਾਂ ਵਿੱਚ ਵੀ ਇਸ ਸੀਟ ਤੇ 60% ਦੇ ਲਗਭਗ ਹੀ ਵੋਟਾਂ ਪੈਂਦੀਆਂ ਰਹੀਆਂ ਨੇ, ਪਰ ਲੱਗਦਾ ਨਹੀਂ ਕਿ ਅੱਜ 60% ਦਾ ਇਹ ਮਾਰਕਾ ਵੀ ਛੂਹਿਆ ਜਾਏਗਾ। ਵੋਟਾਂ ਦੀ ਪ੍ਰਤੀਸ਼ਤ ਘੱਟ ਰਹਿਣ ਦੀ ਹੀ ਸੰਭਾਵਨਾ ਜ਼ਿਆਦਾ ਲੱਗਦੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸੱਤਾ ਧਿਰ ਜਿਹੜੀ ਹੈ ਉਹ ਜ਼ਿਮਨੀ ਚੋਣਾਂ ਦੇ ਵਿੱਚ ਹਮੇਸ਼ਾ ਫਾਇਦੇ ਵਿੱਚ ਰਹਿੰਦੀ ਹੈ। ਕਈ ਤਰੀਕਿਆਂ ਦੇ ਨਾਲ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਚੋਣਾਂ ਜਿੱਤਣੀਆਂ ਸੌਖੀਆਂ ਹੋ ਜਾਂਦੀਆਂ ਨੇ। 1995 ਤੋਂ ਲੈ ਕੇ ਹੁਣ ਤੱਕ 28 ਜ਼ਿਮਨੀ ਚੋਣਾਂ ਹੋਈਆਂ ਨੇ ਤੇ ਉਹਨਾਂ ਦੇ ਵਿੱਚੋਂ 22 ਵਾਰ ਸੱਤਾ ਧਿਰ ਹੀ ਚੋਣ ਜਿੱਤੀ ਹੈ। ਇਹ ਅੰਕੜੇ ਸਾਡੇ ਸਾਰਿਆਂ ਦੇ ਸਾਹਮਣੇ ਨੇ। ਇਤਿਹਾਸ ਦੇ ਵਿੱਚ ਕੀ ਕੀ ਹੋਇਆ ਹੈ ਜ਼ਿਮਨੀ ਚੋਣਾਂ ਦੇ ਸਮੇਂ, ਕਿਹੜੀ ਪਾਰਟੀ ਸੱਤਾ ਦੇ ਵਿੱਚ ਸੀ ਤੇ ਕਿਹੜੀ ਪਾਰਟੀ ਵੱਲੋਂ ਜ਼ਿਮਨੀ ਚੋਣ ਜਿੱਤੀ ਗਈ, ਇਹ ਸਾਰੇ ਇਤਿਹਾਸ ਦੇ ਨਾਲ ਤੁਹਾਨੂੰ ਅੱਜ ਸਾਂਝਾ ਕਰਵਾਉਂਦੇ ਹਾਂ, ਜਾਣਕਾਰੀ ਦਿੰਦੇ ਹਾਂ। 1992 ਤੋਂ ਲੈ ਕੇ 97 ਤੱਕ ਦੀ ਜਿਹੜੀ ਸਰਕਾਰ ਸੀ, 92 ਦੇ ਵਿੱਚ ਅਕਾਲੀ ਦਲ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ ਤੇ ਇਸੇ ਕਰਕੇ ਕਾਂਗਰਸ ਪਾਰਟੀ ਨੂੰ 87 ਸੀਟਾਂ ਮਿਲ ਗਈਆਂ ਸਨ ਤੇ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ। 1995 ਦੇ ਵਿੱਚ ਕਾਂਗਰਸ ਦੇ ਗਿੱਦੜਬਾਹਾ ਦੇ ਜਿਹੜੇ ਸਿਟਿੰਗ ਐਮਐਲਏ ਸੀ ਰਘਵੀਰ ਸਿੰਘ, ਉਹਨਾਂ ਨੂੰ ਇੱਕ ਕੇਸ ਦੇ ਵਿੱਚ ਸਜ਼ਾ ਹੋ ਜਾਂਦੀ ਹੈ, ਜਿਸ ਦੇ ਕਰਕੇ ਉਸ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੁੰਦੀ ਹੈ। ਅੱਜ ਵੀ ਇਸ ਜ਼ਿਮਨੀ ਚੋਣ ਦੀ ਚਰਚਾ ਕਈ ਵਾਰ ਹੁੰਦੀ ਰਹਿੰਦੀ ਹੈ, ਕਿਉਂਕਿ ਉਸ ਸਮੇਂ ਬਹੁਤ ਹੀ ਨਿੱਠ ਕੇ ਇਹ ਚੋਣ ਲੜੀ ਗਈ ਸੀ। ਲਗਭਗ ਸਾਰਾ ਮੰਤਰੀ ਮੰਡਲ ਕਾਂਗਰਸ ਦਾ ਉੱਥੇ ਬੈਠ ਕੇ ਪ੍ਰਚਾਰ ਕਰ ਰਿਹਾ ਸੀ ਤੇ ਅਕਾਲੀ ਦਲ ਵੱਲੋਂ ਮਨਪ੍ਰੀਤ ਸਿੰਘ ਬਾਦਲ ਨੂੰ ਇਸ ਚੋਣ ਦੇ ਵਿੱਚ ਉਤਾਰਿਆ ਗਿਆ ਸੀ। ਉਹਨਾਂ ਦਾ ਇਹ ਡੈਬਿਊ ਮੰਨਿਆ ਜਾਂਦਾ ਹੈ, ਸਿਆਸਤ ਦੇ ਵਿੱਚ ਪਹਿਲਾ ਕਦਮ ਰੱਖਿਆ ਗਿਆ ਸੀ ਮਨਪ੍ਰੀਤ ਬਾਦਲ ਵੱਲੋਂ। ਅਕਾਲੀ ਦਲ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਸੀ ਤੇ ਬੇਅੰਤ ਸਿੰਘ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ ਇਸ ਚੋਣ ਨੂੰ ਜਿੱਤਣ ਦੇ ਲਈ। ਲੇਕਿਨ ਮਨਪ੍ਰੀਤ ਬਾਦਲ ਉਸ ਸਮੇਂ ਇਹ ਚੋਣ ਜਿੱਤਣ ਦੇ ਵਿੱਚ ਸਫਲ ਹੋ ਜਾਂਦੇ ਨੇ, ਕਾਂਗਰਸ ਨੂੰ ਪਟਕਣੀ ਦਿੱਤੀ ਜਾਂਦੀ ਹੈ ਤੇ ਉਸ ਸਮੇਂ ਤੋਂ ਹੀ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਅਕਾਲੀ ਦਲ ਦੇ ਉਸ ਸਮੇਂ ਉਹ ਵਿਧਾਨ ਸਭਾ ਦੇ ਵਿੱਚ ਇਕਲੌਤੇ ਐਮਐਲਏ ਸੀ। ਇਹ ਵੀ ਇੱਕ ਇਤਿਹਾਸ ਦਾ ਰਿਕਾਰਡ ਦਾ ਹਿੱਸਾ ਹੈ। 1997 ਤੋਂ ਲੈ ਕੇ 2000 ਦਾ ਸਮਾਂ, 97 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਬਣਦੀ ਹੈ। 95 ਸੀਟਾਂ ਜਿੱਤ ਕੇ ਇਹ ਸਰਕਾਰ ਬਣਾਈ ਜਾਂਦੀ ਹੈ। ਇਹਨਾਂ 5 ਸਾਲਾਂ ਦੇ ਵਿੱਚ ਪੰਜ ਜ਼ਿਮਨੀ ਚੋਣਾਂ ਹੀ ਹੁੰਦੀਆਂ ਨੇ, ਜਿਨ੍ਹਾਂ ਵਿੱਚ ਚਾਰ ਅਕਾਲੀ ਦਲ ਜਿੱਤਦਾ ਹੈ, ਇੱਕ ਸੀਟ ਤੇ ਕਾਂਗਰਸ ਹੁੰਦੀ ਹੈ।
1997 ਦੇ ਵਿੱਚ ਪ੍ਰਤਾਪ ਸਿੰਘ ਬਾਦਲ ਜਿਹੜੇ ਨੇ ਉਹ ਦੋ ਸੀਟਾਂ ਤੋਂ ਚੋਣ ਲੜਦੇ ਨੇ, ਲੰਬੀ ਅਤੇ ਕਿਲ੍ਹਾ ਰਾਏਪੁਰ ਤੋਂ, ਤੇ ਦੋਵੇਂ ਹੀ ਜਿੱਤ ਜਾਂਦੇ ਨੇ। ਕਿਲ੍ਹਾ ਰਾਏਪੁਰ ਦੀ ਸੀਟ ਖਾਲੀ ਕਰ ਦਿੰਦੇ ਨੇ ਤੇ ਉੱਥੇ ਜ਼ਿਮਨੀ ਚੋਣ ਹੁੰਦੀ ਹੈ ਤੇ ਅਕਾਲੀ ਦਲ ਦੇ ਜਗਦੀਸ਼ ਸਿੰਘ ਗਰਚਾ ਉਸ ਚੋਣ ਦੇ ਜੇਤੂ ਐਲਾਨੇ ਜਾਂਦੇ ਨੇ। ਤਿੰਨ ਜ਼ਿਮਨੀ ਚੋਣਾਂ ਜਿਹੜੀਆਂ ਹੁੰਦੀਆਂ ਨੇ ਉਹ ਅਕਾਲੀ ਦਲ ਤੇ ਕਾਂਗਰਸ ਦੇ ਸਿਟਿੰਗ ਐਮਐਲਏਆਂ ਦੀ ਮੌਤ ਤੋਂ ਬਾਅਦ ਕਰਾਉਣ ਦੀ ਲੋੜ ਪੈਂਦੀ ਹੈ। ਮਜੀਠਾ ਹਲਕੇ ਤੋਂ ਰਾਜ ਮਜੀਠਾ, ਸ਼ਾਮ 84 ਤੋਂ ਅਰਜਨ ਸਿੰਘ ਜੋਸ਼ ਤੇ ਸੁਨਾਮ ਹਲਕੇ ਤੋਂ ਕਾਂਗਰਸ ਦੇ ਭਗਵਾਨ ਦਾਸ ਅਰੋੜਾ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣਾਂ ਹੁੰਦੀਆਂ ਹਨ ਤੇ ਤਿੰਨਾਂ ਸੀਟਾਂ ਤੇ ਹੀ ਅਕਾਲੀ ਦਲ ਦੇ ਉਮੀਦਵਾਰ ਜੇਤੂ ਰਹਿੰਦੇ ਹਨ। ਮਜੀਠਾ ਤੋਂ ਰਾਜ ਮਹਿੰਦਰ, ਸ਼ਾਮ 84 ਤੋਂ ਮਹਿੰਦਰ ਕੌਰ ਤੇ ਸੁਨਾਮ ਤੋਂ ਪਰਮਿੰਦਰ ਸਿੰਘ ਢੀਂਡਸਾ। ਲੁਧਿਆਣਾ ਨਾਰਥ ਹਲਕੇ ਤੋਂ ਕਾਂਗਰਸ ਦੇ ਰਕੇਸ਼ ਪਾਂਡੇ ਵਿਧਾਨ ਸਭਾ ਚੋਣਾਂ ਜਿੱਤੇ ਸੀ, ਪਰ ਉਸ ਸਮੇਂ ਬੀਜੇਪੀ ਦੇ ਦੋ ਉਮੀਦਵਾਰਾਂ ਦੇ ਵੱਲੋਂ ਕਾਗਜ਼ ਭਰ ਦਿੱਤੇ ਗਏ ਸੀ, ਨਾਮਜ਼ਦਗੀ ਦੇ ਪੇਪਰ ਭਰੇ ਗਏ ਸੀ, ਜਿਸ ਕਰਕੇ ਇਹ ਚੋਣ ਰੱਦ ਕੀਤੀ ਗਈ ਸੀ। ਕਿਉਂਕਿ ਦੋ ਉਮੀਦਵਾਰਾਂ ਨੇ ਕਾਗਜ਼ ਭਰੇ ਸੀ, ਇਸ ਦੇ ਕਰਕੇ ਉਹਨਾਂ ਚੋਂ ਇੱਕ ਉਮੀਦਵਾਰ ਸੁਨੀਲ ਮਹਿਰਾ, ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਸੀ ਤੇ ਉਹ ਅਦਾਲਤ ਦੇ ਵਿੱਚ ਕੇਸ ਕਰ ਦਿੰਦੇ ਨੇ। ਇਸ ਕਰਕੇ ਇਹ ਇਲੈਕਸ਼ਨ ਹੀ ਰੱਦ ਹੋ ਜਾਂਦੀ ਹੈ। ਜ਼ਿਮਨੀ ਚੋਣ ਹੁੰਦੀ ਹੈ। ਜ਼ਿਮਨੀ ਚੋਣ ਦੇ ਵਿੱਚ ਪਾਂਡੇ ਜੀ ਦੁਬਾਰਾ ਜਿੱਤ ਜਾਂਦੇ ਨੇ ਤੇ ਐਮਐਲਏ ਬਣ ਜਾਂਦੇ। ਉਸ ਤੋਂ ਬਾਅਦ 2002 ਤੋਂ ਲੈ ਕੇ 2007 ਦਾ ਸਮਾਂ ਆਉਂਦਾ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਤਿੰਨ ਜ਼ਿਮਨੀ ਚੋਣਾਂ ਹੁੰਦੀਆਂ ਨੇ ਤੇ ਤਿੰਨਾਂ ਹੀ ਦੇ ਵਿੱਚ ਹੀ ਕਾਂਗਰਸ ਦੀ ਜਿੱਤ ਹੁੰਦੀ ਹੈ। ਅਜਨਾਲਾ ਤੋਂ 2002 ਦੇ ਵਿੱਚ ਅਕਾਲੀ ਦਲ ਦੇ ਰਤਨ ਸਿੰਘ ਅਜਨਾਲਾ ਜੇਤੂ ਰਹਿੰਦੇ ਨੇ, ਪਰ ਉਹ 2004 ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਤਰਨਤਾਰਨ ਤੋਂ ਲੜਦੇ ਨੇ ਤੇ ਜਿੱਤ ਜਾਂਦੇ ਨੇ। ਜ਼ਿਮਨੀ ਚੋਣ ਹੁੰਦੀ ਹੈ ਤਾਂ ਕਾਂਗਰਸ ਦੇ ਹਰਪ੍ਰਤਾਪ ਸਿੰਘ ਅਜਨਾਲਾ ਉਸ ਜ਼ਿਮਨੀ ਚੋਣ ਦੇ ਜੇਤੂ ਹੁੰਦੇ ਨੇ। ਇਸੇ ਤਰ੍ਹਾਂ ਹੀ 2002 ਤੋਂ ਗੜਸ਼ੰਕਰ ਤੋਂ ਭਾਜਪਾ ਦੇ ਅਸ਼ਵਨੀ ਸ਼ਰਮਾ ਜੇਤੂ ਰਹਿੰਦੇ ਨੇ, ਪਰ ਫਿਰ ਉਹ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ 2004 ਵਿੱਚ ਗੁਰਦਾਸਪੁਰ ਤੋਂ ਲੜਦੇ ਨੇ ਤੇ ਉੱਥੇ ਜਿੱਤ ਜਾਂਦੇ ਨੇ। ਜ਼ਿਮਨੀ ਚੋਣ ਹੁੰਦੀ ਹੈ ਤਾਂ ਕਾਂਗਰਸ ਦੇ ਲਵ ਕੁਮਾਰ ਗੋਲਡੀ ਜਿਹੜੇ ਨੇ ਉਹ ਗੜਸ਼ੰਕਰ ਤੋਂ ਐਮਐਲਏ ਬਣਦੇ ਨੇ, ਜਿੱਤ ਜਾਂਦੇ ਨੇ। ਕਪੂਰਥਲਾ ਦੀ ਸੀਟ ਵੀ ਇਸੇ ਤਰੀਕੇ ਨਾਲ ਖਾਲੀ ਹੁੰਦੀ ਹੈ, ਕਿਉਂਕਿ ਰਾਣਾ ਗੁਰਜੀਤ ਸਿੰਘ ਜਲੰਧਰ ਲੋਕ ਸਭਾ ਚੋਣਾਂ ਜਿਹੜੀਆਂ ਨੇ ਜਿੱਤ ਜਾਂਦੇ ਨੇ ਤੇ ਉਹਨਾਂ ਦੀ ਸੀਟ ਖਾਲੀ ਹੁੰਦੀ ਹੈ। ਉੱਥੇ ਜ਼ਿਮਨੀ ਚੋਣਾਂ ਦੇ ਵਿੱਚ ਉਹਨਾਂ ਦੀ ਭਾਬੀ ਸੁਖਵਿੰਦਰ ਕੌਰ ਨੂੰ ਕਾਂਗਰਸ ਦੀ ਟਿਕਟ ਮਿਲਦੀ ਹੈ। ਕਾਂਗਰਸ ਦੀ ਟਿਕਟ ਤੇ ਉਹ ਚੋਣ ਲੜਦੇ ਨੇ ਤੇ ਜਿੱਤ ਜਾਂਦੇ ਨੇ। 2007 ਤੋਂ 2012 ਦੇ ਵਿੱਚ ਜਿਹੜਾ ਇਹ ਸਰਕਾਰ ਦਾ ਵੇਲਾ ਹੁੰਦਾ ਹੈ, ਅਗਸਤ 2009 ਨੂੰ ਜਲਾਲਾਬਾਦ ਦੀ ਜ਼ਿਮਨੀ ਚੋਣ ਹੁੰਦੀ ਹੈ। ਅਕਾਲੀ ਦਲ ਦੇ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਇਹ ਸੀਟ ਖਾਲੀ ਕਰਦੇ ਨੇ ਤੇ ਸੁਖਬੀਰ ਬਾਦਲ ਇੱਥੋਂ ਚੋਣ ਲੜਦੇ ਨੇ। ਜ਼ਿਮਨੀ ਚੋਣ ਉਹ 83,000 ਵੋਟਾਂ ਦੇ ਨਾਲ ਜਿੱਤ ਕੇ ਸੂਬੇ ਦੀ ਸਿਆਸਤ ਦੇ ਵਿੱਚ ਕਦਮ ਰੱਖਦੇ ਨੇ। ਇਹ ਵੀ ਇੱਕ ਅਲੱਗ ਤੋਂ ਲੈਂਡਮਾਰਕ ਜ਼ਿਮਨੀ ਚੋਣ ਮੰਨੀ ਜਾਂਦੀ ਹੈ। 2012 ਤੋਂ 2017 ਦੇ ਵਿੱਚ ਫਿਰ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਬਣਦੀ ਹੈ। ਇਸ ਸਮੇਂ ਵੀ ਚਾਰ ਜ਼ਿਮਨੀ ਚੋਣਾਂ ਹੋਈਆਂ, ਦੋ ਅਕਾਲੀ ਦਲ ਨੇ ਜਿੱਤੀਆਂ, ਇੱਕ ਭਾਜਪਾ ਨੇ ਤੇ ਇੱਕ ਤੇ ਕਾਂਗਰਸ ਪਾਰਟੀ ਜੇਤੂ ਰਹੀ। ਦਸੂਹਾ ਤੋਂ ਐਮਐਲਏ ਅਮਰਜੀਤ ਸਿੰਘ ਦੀ ਮੌਤ ਹੋਣ ਤੋਂ ਬਾਅਦ ਜੁਲਾਈ 2012 ਨੂੰ ਉੱਥੇ ਜ਼ਿਮਨੀ ਚੋਣ ਹੁੰਦੀ ਹੈ ਤੇ ਭਾਜਪਾ ਦੀ ਸੁਖਜੀਤ ਕੌਰ ਉੱਥੋਂ ਜੇਤੂ ਐਲਾਨੇ ਜਾਂਦੇ ਨੇ। 2012 ਵਿੱਚ ਹੀ ਮੋਗਾ ਤੋਂ ਕਾਂਗਰਸ ਦੇ ਐਮਐਲਏ ਹੁੰਦੇ ਨੇ ਜੋਗਿੰਦਰਪਾਲ ਜੈਨ, ਉਹਨਾਂ ਨੂੰ ਤੋੜ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਇਆ ਜਾਂਦਾ ਹੈ ਤੇ ਉਸ ਤੇ ਫਿਰ ਫਰਵਰੀ 2013 ਦੇ ਵਿੱਚ ਜ਼ਿਮਨੀ ਚੋਣ ਹੁੰਦੀ ਹੈ ਤੇ ਜ਼ਿਮਨੀ ਚੋਣ ਦੇ ਵਿੱਚ ਉਹੀ ਜੋਗਿੰਦਰਪਾਲ ਜੈਨ ਅਕਾਲੀ ਦਲ ਦੇ ਉਮੀਦਵਾਰ ਵਜੋਂ ਚੋਣ ਲੜਦੇ ਨੇ ਤੇ ਚੋਣ ਜਿੱਤ ਜਾਂਦੇ ਨੇ। ਇਸੇ ਤਰ੍ਹਾਂ ਹੀ ਮਾਰਚ 2014 ਦੇ ਵਿੱਚ ਵੀ ਤਲਵੰਡੀ ਸਾਬੋ ਤੋਂ ਜੀਤ ਮਹਿੰਦਰ ਸਿੱਧੂ, ਉਹ ਵੀ ਅਕਾਲੀ ਦਲ ਨੂੰ ਦਾ ਪੱਲਾ ਫੜਦੇ ਨੇ, ਕਾਂਗਰਸ ਦੇ ਵਿਧਾਇਕ ਹੁੰਦੇ ਨੇ, ਅਕਾਲੀ ਦਲ ਦੇ ਵਿੱਚ ਉਹ ਚੋਣ ਲੜਦੇ ਨੇ। ਚੋਣ ਲੜਨ ਤੋਂ ਬਾਅਦ ਅਗਸਤ 2014 ਦੇ ਵਿੱਚ ਉੱਥੇ ਜ਼ਿਮਨੀ ਚੋਣ ਹੁੰਦੀ ਹੈ ਤੇ ਜ਼ਿਮਨੀ ਚੋਣ ਦੇ ਵਿੱਚ ਉਹ ਅਕਾਲੀ ਦਲ ਦੇ ਐਮਐਲਏ ਬਣ ਜਾਂਦੇ। 2014 ਦੇ ਵਿੱਚ ਹੀ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਲੋਕ ਸਭਾ ਚੋਣਾਂ ਜਿੱਤਦੇ ਨੇ ਤੇ ਪਟਿਆਲਾ ਸ਼ਹਿਰੀ ਦੀ ਸੀਟ ਖਾਲੀ ਹੋ ਜਾਂਦੀ ਹੈ। ਪਟਿਆਲਾ ਸ਼ਹਿਰੀ ਦੀ ਸੀਟ ਦੇ ਉੱਤੇ ਉਹਨਾਂ ਦੀ ਪਤਨੀ ਪਰਨੀਤ ਕੌਰ ਚੋਣ ਲੜਦੇ ਨੇ ਤੇ ਉੱਥੋਂ ਉਹ ਜੇਤੂ ਕਰਾਰ ਦਿੱਤੇ ਜਾਂਦੇ ਨੇ ਜਾਂ ਉਹ ਸੀਟ ਜਿੱਤ ਜਾਂਦੇ। 2017 ਤੋਂ 2022 ਦੇ ਵਿੱਚ ਫੇਰ ਕਾਂਗਰਸ ਦੀ ਸਰਕਾਰ ਵੇਲੇ ਪੰਜ ਜ਼ਿਮਨੀ ਚੋਣਾਂ ਹੁੰਦੀਆਂ ਨੇ। ਮਈ 2018 ਦੇ ਵਿੱਚ ਅਕਾਲੀ ਦਲ ਦੇ ਐਮਐਲਏ ਅਜੀਤ ਸਿੰਘ ਕੋਹਾੜ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣ ਹੁੰਦੀ ਹੈ ਸ਼ਾਹਕੋਟ ਦੇ ਵਿੱਚ, ਕਾਂਗਰਸ ਦੇ ਹਰਦੇਵ ਸਿੰਘ ਲਾਡੀ ਇੱਥੋਂ ਚੋਣ ਜਿੱਤ ਜਾਂਦੇ ਨੇ। ਅਕਤੂਬਰ 2019 ਦੇ ਵਿੱਚ ਚਾਰ ਜ਼ਿਮਨੀ ਚੋਣਾਂ ਹੁੰਦੀਆਂ ਨੇ। ਸੋਮ ਪ੍ਰਕਾਸ਼ ਦੇ ਹੁਸ਼ਿਆਰਪੁਰ ਲੋਕ ਸਭਾ ਸੀਟ ਜਿੱਤਣ ਨਾਲ ਫਗਵਾੜਾ ਦੀ ਜ਼ਿਮਨੀ ਚੋਣ ਹੁੰਦੀ ਹੈ, ਜਿੱਥੇ ਕਾਂਗਰਸ ਦੇ ਬਲਵਿੰਦਰ ਸਿੰਘ ਧਾਰੀਵਾਲ ਚੋਣ ਜਿੱਤ ਜਾਂਦੇ ਨੇ। ਇਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੋਕ ਸਭਾ ਸੀਟ ਜਿੱਤਦੇ ਨੇ। ਜਲਾਲਾਬਾਦ ਦੀ ਜ਼ਿਮਨੀ ਚੋਣ ਹੁੰਦੀ ਹੈ ਤੇ ਉੱਥੋਂ ਕਾਂਗਰਸ ਦੇ ਰਵਿੰਦਰ ਆਮਲਾ ਜੇਤੂ ਰਹਿੰਦੇ ਨੇ। ਮੁਕੇਰੀਆਂ ਤੋਂ ਕਾਂਗਰਸ ਐਮਐਲਏ ਰਜਨੀਸ਼ ਕੁਮਾਰ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਦੇ ਚਲਦੇ ਜ਼ਿਮਨੀ ਚੋਣ ਹੁੰਦੀ ਹੈ। ਇੰਦੂ ਬਾਲਾ ਉੱਥੋਂ ਕਾਂਗਰਸ ਦੀ ਟਿਕਟ ਦੇ ਉੱਤੇ ਸੀਟ ਜਿੱਤਦੇ ਨੇ। ਦਾਖਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਚ ਐਸ ਫੂਲਕਾ ਸਾਹਿਬ ਉਹ ਸਿਆਸਤ ਤੋਂ ਸੰਨਿਆਸ ਲੈ ਲੈਂਦੇ ਨੇ, ਅਸਤੀਫਾ ਦੇ ਦਿੰਦੇ ਨੇ, ਜਿਸ ਕਰਕੇ ਜ਼ਿਮਨੀ ਚੋਣ ਹੁੰਦੀ ਹੈ ਤੇ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਮਨਪ੍ਰੀਤ ਸਿੰਘ ਇਆਲੀ ਦੀ ਜਿੱਤ ਹੁੰਦੀ ਹੈ। ਮੌਜੂਦਾ ਸਰਕਾਰ ਜਦੋਂ ਬਣਦੀ ਹੈ 2022 ਦੇ ਵਿੱਚ, ਤਾਂ ਸਰਕਾਰ ਬਣਦੇ ਹੀ ਪਹਿਲਾ ਝਟਕਾ ਇਸ ਸਰਕਾਰ ਨੂੰ ਲੱਗਦਾ ਹੈ ਜਦੋਂ ਸੰਗਰੂਰ ਦੀ ਲੋਕ ਸਭਾ ਦੀ ਜ਼ਿਮਨੀ ਚੋਣ ਹੁੰਦੀ ਹੈ।
ਆਪਣਾ ਗੜ੍ਹ ਮੰਨੇ ਜਾਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੀਟ ਖਾਲੀ ਕੀਤੀ ਜਾਂਦੀ ਹੈ ਤੇ ਉੱਥੇ ਜਦੋਂ ਜ਼ਿਮਨੀ ਚੋਣ ਹੁੰਦੀ ਹੈ ਤਾਂ ਜੇਤੂ ਸਿਮਰਨਜੀਤ ਸਿੰਘ ਮਾਨ ਰਹਿੰਦੇ ਨੇ। 5500 ਵੋਟਾਂ ਦੇ ਨਾਲ ਉਹ ਚੋਣਾਂ ਜਿੱਤ ਜਾਂਦੇ ਨੇ। ਉਦੋਂ ਜਿੰਨੇ ਵੀ ਸਿਆਸੀ ਪੰਡਤ ਹੁੰਦੇ ਨੇ, ਪੱਤਰਕਾਰ ਜਾਂ ਬੁੱਧੀਜੀਵੀ ਹੁੰਦੇ ਨੇ, ਸਾਰਿਆਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ 6 ਮਹੀਨੇ ਅੰਦਰ ਅੰਦਰ ਹੀ ਸਰਕਾਰ ਤੋਂ ਲੋਕ ਦੁਖੀ ਹੋ ਚੁੱਕੇ ਨੇ, ਉਹ ਸਰਕਾਰ ਜਿਹੜੀ ਹੈ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ ਹੈ, ਲੋਕ ਬਹੁਤ ਤੰਗ ਨੇ, ਇਸ ਕਰਕੇ ਦੇਖੋ 6 ਮਹੀਨੇ ਦੇ ਅੰਦਰ ਅੰਦਰ ਹੀ ਵੋਟਾਂ ਦੇ ਵਿੱਚ ਹਰਾ ਦਿੱਤਾ ਹੈ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦਿੱਤਾ ਹੈ। ਇਹ ਚਰਚਾ ਬਹੁਤ ਜ਼ਿਆਦਾ ਜ਼ੋਰ ਫੜ ਜਾਂਦੀ ਹੈ ਕਿ ਦੇਖੋ ਇਹ 92 ਐਮਐਲਏ ਆਏ ਸੀ, ਬਹੁਮਤ ਜਿਹੜੀ ਹੈ ਲੋਕਾਂ ਨੇ ਦਿੱਤੀ ਸੀ, ਪਰ ਇਹ ਸੰਭਾਲ ਨਹੀਂ ਸਕੇ, ਲੋਕ ਇੰਨੀ ਜਲਦੀ ਇਸ ਸਰਕਾਰ ਤੋਂ ਨਾਰਾਜ਼ ਹੋ ਗਏ ਨੇ। ਪਰ ਫਿਰ ਸਰਕਾਰ ਦੇ ਪੈਰ ਲੱਗ ਜਾਂਦੇ ਨੇ, ਸਰਕਾਰ ਥੋੜ੍ਹਾ ਸੰਭਲ ਜਾਂਦੀ ਹੈ। ਅੱਗੇ ਜਲੰਧਰ ਲੋਕ ਸਭਾ ਦੀ ਜ਼ਿਮਨੀ ਚੋਣ ਹੁੰਦੀ ਹੈ, ਜਿੱਥੇ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਤੂ ਇਹ ਪਾਰਟੀ ਬਣਾਉਣ ਦੇ ਵਿੱਚ ਸਫਲ ਹੋ ਜਾਂਦੀ ਹੈ। ਉਸ ਤੋਂ ਬਾਅਦ ਚਾਰ ਜ਼ਿਮਨੀ ਚੋਣਾਂ ਹੋਰ ਹੁੰਦੀਆਂ ਨੇ। ਚਾਰਾਂ ਜ਼ਿਮਨੀ ਚੋਣਾਂ ਦੇ ਵਿੱਚ ਤਿੰਨ ਸੀਟਾਂ ਜਿਹੜੀ ਹੈ ਆਮ ਆਦਮੀ ਪਾਰਟੀ ਜਿੱਤਣ 'ਚ ਕਾਮਯਾਬ ਹੋ ਜਾਂਦੀ ਹੈ, ਲੇਕਿਨ ਜਿਹੜੀ ਆਪਣੀ ਇੱਕ ਸੀਟ ਉਹਦੀ ਹੁੰਦੀ ਹੈ ਬਰਨਾਲੇ ਦੀ, ਉੱਥੋਂ ਗਲਤ ਉਮੀਦਵਾਰ ਦੇ ਕੇ ਉਹ ਸੀਟ ਇਸ ਪਾਰਟੀ ਦੇ ਹੱਥੋਂ ਨਿਕਲ ਜਾਂਦੀ ਹੈ। ਉੱਥੇ ਜਿਹੜਾ ਇਹਨਾਂ ਦਾ ਆਪਣਾ ਉਮੀਦਵਾਰ ਬਾਗੀ ਬਣ ਕੇ ਖੜਦਾ ਹੈ, ਉਹ ਕਾਫੀ ਡੈਂਟ ਪਾਉਂਦਾ ਹੈ ਤੇ ਸਿਆਸਤ ਇਸ ਤਰੀਕੇ ਨਾਲ ਚੱਲਦੀ ਹੈ। ਇਸ ਤੋਂ ਪਹਿਲਾਂ ਜਲੰਧਰ ਦੀ ਵੀ ਜ਼ਿਮਨੀ ਚੋਣ ਹੁੰਦੀ ਹੈ, ਜਿੱਥੇ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਭਾਜਪਾ ਜੁਆਇਨ ਕਰ ਜਾਂਦੇ ਨੇ, ਉਸ ਦੇ ਕਰਕੇ ਉਹ ਸੀਟ ਖਾਲੀ ਹੁੰਦੀ ਹੈ। ਉੱਥੇ ਵੀ ਆਮ ਆਦਮੀ ਪਾਰਟੀ ਆਪਣੇ ਕੈਂਡੀਡੇਟ ਮਹਿੰਦਰ ਭਗਤ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਸੋ ਪਹਿਲਾ ਝਟਕਾ ਜਿਹੜਾ ਲੱਗਿਆ ਸੀ, ਉਸ ਤੋਂ ਬਾਅਦ ਪਾਰਟੀ ਸੰਭਲ ਜਾਂਦੀ ਹੈ। ਕਾਫੀ ਜ਼ਿਮਨੀ ਚੋਣਾਂ ਇਸ ਪਾਰਟੀ ਵੱਲੋਂ ਸੱਤਾ ਦੇ ਵਿੱਚ ਰਹਿੰਦੇ ਹੋਏ ਜਿੱਤੀਆਂ ਗਈਆਂ ਨੇ ਤੇ ਹੁਣ ਵਾਰੀ ਜਿਹੜੀ ਹੈ ਉਹ ਲੁਧਿਆਣੇ ਦੀ ਜ਼ਿਮਨੀ ਚੋਣ ਦੀ ਆ ਗਈ ਹੈ। ਇਸ ਸੀਟ ਨੂੰ ਬਾਰ-ਬਾਰ ਇਹ ਕਿਹਾ ਜਾਂਦਾ ਸੀ ਕਿ ਸਰਕਾਰ ਦੀ ਜਿਹੜੀ ਪਰਫਾਰਮੈਂਸ ਹੈ, ਜਿਹੜੀ ਵੀ ਕਾਰਗੁਜ਼ਾਰੀ ਇਸ ਮੌਜੂਦਾ ਸਰਕਾਰ ਦੀ ਹੈ, ਉਸ ਦੇ ਉੱਤੇ ਇੱਕ ਰੈਫਰੈਂਡਮ ਹੈ, ਉਸ ਦੇ ਉੱਤੇ ਇੱਕ ਫਤਵਾ ਹੈ। ਲੋਕ ਇਹ ਫੈਸਲਾ ਸੁਣਾਉਣਗੇ ਕਿ ਕੀ ਸਰਕਾਰ ਕਾਮਯਾਬ ਰਹੀ ਹੈ ਜਾਂ ਇਹਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਕਵਾਸ ਰਹੀ ਹੈ, ਫੇਲ ਰਹੀ ਹੈ। ਉਸ ਦਾ ਜਿਹੜਾ ਨਤੀਜਾ ਹੈ, ਉਹਦਾ ਫਤਵਾ ਜਿਹੜਾ ਹੈ ਉਹ ਇਸ ਜ਼ਿਮਨੀ ਚੋਣ 'ਚ ਨਿਕਲੇਗਾ ਤੇ 2027 ਦੀਆਂ ਚੋਣਾਂ ਦਾ ਰਾਹ ਵੀ ਇਸੇ ਚੋਣ ਤੋਂ, ਇਸੇ ਇਲੈਕਸ਼ਨ ਦੇ ਨਤੀਜੇ ਤੋਂ ਖੁੱਲ੍ਹੇਗਾ ਕਿ ਕਿਹੜੀ ਪਾਰਟੀ 2027 ਦੇ ਵਿੱਚ ਸੱਤਾ ਵਿੱਚ ਆਏਗੀ। ਸੋ ਇਸ ਨੂੰ ਬਹੁਤ ਇੰਪੋਰਟੈਂਟ, ਬਹੁਤ ਹੀ ਮਹੱਤਵਪੂਰਨ ਚੋਣ ਜਿਹੜਾ ਕਰਕੇ ਦੇਖਿਆ ਜਾਂਦਾ ਹੈ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਵਿਰੋਧੀ ਧਿਰ ਵੱਲੋਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਤੇ ਵੀ ਮੁੱਦਾ ਨਹੀਂ ਬਣਾਇਆ ਗਿਆ, ਕਿਸੇ ਵੀ ਕੈਂਪੇਨ ਦੇ ਵਿੱਚ ਉਸ ਦਾ ਜ਼ਿਕਰ ਨਹੀਂ ਹੋਇਆ।
ਹਰ ਪਾਰਟੀ ਇੱਕੋ ਮੁੱਦਾ ਬਣਾ ਕੇ ਚੱਲ ਰਹੀ ਹੈ ਕਿ ਸਰਕਾਰ ਉੱਤੇ ਬਾਹਰਲੇ ਲੋਕਾਂ ਦਾ ਕਬਜ਼ਾ ਹੋ ਗਿਆ ਜੀ, ਦਿੱਲੀ ਵਾਲੇ ਲੋਕਾਂ ਦਾ ਇਸ ਪੰਜਾਬ ਦੀ ਸਰਕਾਰ ਤੇ ਕਬਜ਼ਾ ਹੋ ਗਿਆ ਹੈ। ਲੇਕਿਨ ਉਹ ਇੱਕ ਵੀ ਨੁਕਸਾਨ ਪੰਜਾਬ ਨੂੰ ਹੋਇਆ ਹੋਵੇ ਕਿ ਪੰਜਾਬ ਦਾ ਕਿੰਨਾ ਪੈਸਾ ਕਿਸ ਜਗ੍ਹਾ ਦੇ ਉੱਤੋਂ ਇਸ ਦਿੱਲੀ ਵਾਲਿਆਂ ਕੋਲ ਚਲਾ ਗਿਆ ਹੈ, ਉਹ ਅੰਕੜਾ ਦੇਣ ਦੇ ਵਿੱਚ ਫੇਲ ਰਹੇ ਨੇ। ਕੋਈ ਵੀ ਇੱਕ ਐਸਾ ਮੁੱਦਾ ਨਹੀਂ ਗਿਣਾਇਆ ਗਿਆ ਜਿਸ ਦੇ ਵਿੱਚ ਪੰਜਾਬ ਦਾ ਕੋਈ ਨੁਕਸਾਨ ਇਹਨਾਂ ਦਿੱਲੀ ਵਾਲਿਆਂ ਵੱਲੋਂ ਕੀਤਾ ਗਿਆ ਹੋਵੇ। ਸਿਰਫ ਇਹੀ ਇੱਕ ਮੁੱਦਾ ਬਣਾਇਆ ਜਾ ਰਿਹਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਹੈ, ਬਾਹਰਲੇ ਲੋਕਾਂ ਦਾ ਕਬਜ਼ਾ ਹੋ ਗਿਆ ਹੈ ਪੰਜਾਬ ਦੇ ਉੱਤੇ, ਜਿਸ ਨੂੰ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਇਹੀ ਮੁੱਦਾ ਬਣਾਇਆ ਗਿਆ ਹੈ। ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਹੈ ਉਸ ਨੂੰ ਬਿਲਕੁਲ ਵੀ ਕਿਤੇ ਵੀ ਉਜਾਗਰ ਨਹੀਂ ਕੀਤਾ ਗਿਆ, ਉਹਦੀਆਂ ਨਾਕਾਮੀਆਂ ਨੂੰ ਲੋਕਾਂ ਸਾਹਮਣੇ ਨਹੀਂ ਰੱਖਿਆ ਗਿਆ। ਸਿਰਫ ਇਹੀ ਜ਼ੋਰ ਲਗਾਇਆ ਗਿਆ ਹੈ ਕਿ ਇਸ ਜ਼ਿਮਨੀ ਚੋਣ ਦੇ ਬਹਾਨੇ ਨਾਲ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਾ ਚਾਹੁੰਦੇ ਨੇ, ਉਹ ਆਪਣਾ ਸੱਤਾ ਦੇ ਵਿੱਚ ਵਾਪਸ ਆਉਣ ਦਾ ਰਸਤਾ ਬਣਾਉਣਾ ਚਾਹੁੰਦੇ ਨੇ। ਰਾਜ ਸਭਾ ਦੇ ਵਿੱਚ ਜਾਂ ਆਪ ਜਾਣਗੇ ਜਾਂ ਆਪਣੇ ਕਿਸੇ ਚਹੇਤੇ ਨੂੰ ਉੱਥੇ ਉਹ ਫਿੱਟ ਕਰਨਗੇ। ਇਸ ਲਈ ਇਹ ਚੋਣ ਦੇ ਵਿੱਚ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ ਹੈ। ਰਾਜ ਸਭਾ ਦੀ ਸੀਟ ਖਾਲੀ ਕਰਾਉਣਾ ਹੀ ਮੁੱਖ ਮਕਸਦ ਹੈ। ਇਹੀ ਦੋ ਮੁੱਦੇ ਉਹਨਾਂ ਵੱਲੋਂ ਬਾਰ-ਬਾਰ ਉਜਾਗਰ ਕੀਤੇ ਗਏ ਨੇ, ਹੋਰ ਕੋਈ ਮੁੱਦਾ ਜਿਹੜਾ ਹੈ ਬਣਾ ਕੇ ਨਹੀਂ ਦਿਖਾਇਆ। ਕੈਂਪੇਨ ਬਹੁਤ ਲੰਬੀ ਚੱਲੀ ਹੈ। 2-2 ਮਹੀਨੇ ਪਹਿਲਾਂ ਹੀ ਇਸ ਸੀਟ ਦੇ ਇਲੈਕਸ਼ਨ ਅਨਾਉਂਸ ਹੋਣ ਤੋਂ 2-2 ਮਹੀਨੇ ਪਹਿਲਾਂ ਹੀ ਸੰਜੀਵ ਕੁਮਾਰ ਅਰੋੜਾ ਤੇ ਭਾਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਐਲਾਨ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ ਉਦੋਂ ਤੋਂ ਹੀ ਇਹ ਕੈਂਪੇਨ ਸ਼ੁਰੂ ਕਰ ਦਿੱਤੀ ਗਈ ਸੀ, ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਇੱਥੋਂ ਤੱਕ ਕਿ ਸਰਕਾਰ ਵੱਲੋਂ ਜੋ ਵੀ ਫੈਸਲਾ ਉਹਨਾਂ 2-2.5 ਮਹੀਨਿਆਂ ਦੇ ਵਿੱਚ ਲਿਆ ਗਿਆ ਹੈ, ਉਸ ਨੂੰ ਇਸ ਇਲੈਕਸ਼ਨ ਦੇ ਨਾਲ ਹੀ ਜੋੜ ਕੇ ਦੇਖਿਆ ਗਿਆ ਸੀ, ਚਾਹੇ ਉਹ ਕਿਸਾਨ ਯੂਨੀਅਨਾਂ ਦਾ ਮੋਰਚਾ ਖਤਮ ਕਰਾਉਣਾ ਹੋਵੇ ਜਾਂ ਫਿਰ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਸੀ, ਇਹ ਸਾਰੇ ਨੂੰ ਇਸ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਹੀ ਦੇਖਿਆ ਗਿਆ ਸੀ। ਭਾਵੇਂ ਉਹ ਜਲੰਧਰ ਦੇ ਐਮਐਲਏ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਰਪਸ਼ਨ ਦੇ ਕੇਸ ਵਿੱਚ, ਉਹਨੂੰ ਵੀ ਇਹੀ ਕਿਹਾ ਗਿਆ ਸੀ ਕਿ ਇਸ ਜ਼ਿਮਨੀ ਚੋਣ ਤੋਂ ਪਹਿਲਾਂ ਸਰਕਾਰ ਵੱਲੋਂ ਇੱਕ ਕਾਰਵਾਈ ਕਰਨ ਦਾ ਡਰਾਮਾ ਕੀਤਾ ਗਿਆ ਹੈ। ਪਰ ਜੇ ਤੁਸੀਂ ਪਿਛਲੇ 10-15 ਦਿਨਾਂ ਦੇ ਉੱਤੇ ਝਾਤ ਮਾਰੋ, ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਇੱਕ ਵੀ ਮੁੱਦਾ ਇਸ ਸਮੇਂ ਇਸ ਚੋਣ ਦੇ ਵਿੱਚ ਨਾ ਤਾਂ ਪ੍ਰਚਾਰ ਦਾ ਹਿੱਸਾ ਬਣਿਆ ਹੈ, ਨਾ ਹੀ ਉਹਦਾ ਕੋਈ ਅਸਰ ਇਸ ਚੋਣਾਂ ਦੇ ਉੱਤੇ ਦਿਖਾਈ ਦੇ ਰਿਹਾ ਹੈ। ਹੁਣ ਜੋ ਵਿਰੋਧੀ ਧਿਰ ਵੱਲੋਂ ਮੁੱਦਾ ਬਣਾਇਆ ਜਾ ਰਿਹਾ ਹੈ, ਉਹ ਸਿਰਫ ਤੇ ਸਿਰਫ ਬਾਹਰੀ ਲੋਕਾਂ ਦਾ ਪੰਜਾਬ ਤੇ ਕਾਬਜ਼ ਹੋਣਾ ਜਾਂ ਅਰਵਿੰਦ ਕੇਜਰੀਵਾਲ ਦਾ ਰਾਜ ਸਭਾ ਜਾਣਾ, ਇਸ ਨੂੰ ਹੀ ਮੁੱਦਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਭਾਵੇਂ ਕਿ ਸਰਕਾਰ ਵੱਲੋਂ, ਸੱਤਾ ਧਿਰ ਵੱਲੋਂ ਇਸ ਚੀਜ਼ ਨੂੰ ਇਹ ਕਿਹਾ ਗਿਆ ਸੀ ਕਿ ਸਾਡੇ ਕੰਮ ਦੇ ਨਾਮ ਤੇ ਵੋਟ ਮਿਲੇਗੀ, ਜੋ ਸਾਡੇ ਕੰਮ ਕੀਤੇ ਗਏ ਹੋਏ ਨੇ ਲੋਕ ਉਸ ਦੇ ਉੱਤੇ ਫਤਵਾ ਦੇਣਗੇ, ਪਰ ਉਸ ਚੀਜ਼ ਨੂੰ ਵਿਰੋਧੀ ਧਿਰਾਂ ਵੱਲੋਂ ਕਿਤੇ ਵੀ ਮੁੱਦਾ ਨਹੀਂ ਬਣਾਇਆ ਗਿਆ। ਸਰਕਾਰੀ ਧਿਰ ਵੱਲੋਂ ਵੀ ਕੈਂਪੇਨ ਬੜੀ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੀ ਗਈ ਸੀ, ਪਰ ਆਖਰੀ 2-3 ਦਿਨਾਂ ਦੇ ਵਿੱਚ ਦੋਨੋਂ ਹੀ ਭਗਵੰਤ ਮਾਨ ਤੇ ਕੇਜਰੀਵਾਲ ਗਾਇਬ ਨੇ। ਉਹ ਇਸ ਚੋਣ ਮੁਹਿੰਮ ਦੇ ਵਿੱਚ, ਪ੍ਰਚਾਰ ਦੇ ਵਿੱਚ ਹਿੱਸਾ ਨਹੀਂ ਰਹੇ। ਉਹਦੇ ਕੀ ਕਾਰਨ ਨੇ, ਉਹ ਸਾਹਮਣੇ ਨਹੀਂ ਆਏ। ਭਗਵੰਤ ਮਾਨ ਦਾ ਤਾਂ ਖੈਰ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਦੁਬਾਰਾ ਖਰਾਬ ਹੋ ਗਈ ਹੈ, ਪਰ ਅਰਵਿੰਦ ਕੇਜਰੀਵਾਲ ਦਾ ਕੋਈ ਠੋਸ ਕਾਰਨ ਨਹੀਂ ਮਿਲਿਆ। ਸਿਰਫ ਇਹੀ ਦੱਸਿਆ ਗਿਆ ਹੈ ਕਿ ਉਹ ਹੋਰ ਜਗ੍ਹਾ ਦੇ ਉੱਤੇ ਕੈਂਪੇਨ ਕਰ ਰਹੇ ਨੇ।
ਪਰ ਕਾਂਗਰਸ ਜੋ ਇਹ ਸੀਟ ਜਿੱਤ ਸਕਦੀ ਸੀ, ਉਸ ਦੇ ਵਿੱਚ ਵੀ ਅੰਦਰੂਨੀ ਕਲੇਸ਼, ਅੰਦਰੀ ਕਲਹ ਜਿਹੜੀ ਹੈ ਉਹਨਾਂ ਦੀ, ਉਹ ਸਾਹਮਣੇ ਆਉਂਦੀ ਰਹੀ ਹੈ। ਰਾਜਾ ਵੜਿੰਗ ਨੂੰ ਆਸ਼ੂ ਵੱਲੋਂ ਆਪਣੇ ਇਲਾਕੇ ਦੇ ਵਿੱਚ ਵੜਨ ਨਾ ਦੇਣਾ ਜਾਂ ਪ੍ਰਤਾਪ ਸਿੰਘ ਬਾਜਵਾ ਦਾ ਗੈਰ ਹਾਜ਼ਰ ਰਹਿਣਾ ਜਾਂ ਸੁਖਜਿੰਦਰ ਰੰਧਾਵਾ ਦਾ ਗੈਰ ਹਾਜ਼ਰ ਰਹਿਣਾ, ਇਹੀ ਸੁਰਖੀਆਂ ਦਾ ਹਿੱਸਾ ਬਣੇ ਰਹੇ ਨੇ। ਉੱਥੇ ਚੰਨੀ ਤੇ ਰਾਣਾ ਗੁਰਜੀਤ ਵੱਲੋਂ ਹੀ ਕੈਂਪੇਨ ਸੰਭਾਲ ਕੇ ਰੱਖੀ ਗਈ ਸੀ, ਪਰ ਅਖੀਰਲੇ ਦਿਨ ਦੇ ਵਿੱਚ ਆ ਕੇ ਆਸ਼ੂ ਵੱਲੋਂ ਪੁਲਿਸ ਦੇ ਇੱਕ SHO ਦੇ ਉੱਤੇ ਹਮਲਾ ਕਰਨਾ, ਉਹਦੇ ਧੱਕਾ ਮਾਰਨਾ, ਜਦੋਂ ਕਿ ਉਹ ਵਰਦੀ ਵਿੱਚ ਆਪਣੀ ਡਿਊਟੀ ਕਰ ਰਿਹਾ ਹੁੰਦਾ ਹੈ, ਉਹ ਫੇਰ ਇੱਕ ਵਾਰ ਕਿਤੇ ਨਾ ਕਿਤੇ ਜੋ ਕੈਂਪੇਨ ਵਿਰੋਧੀ ਧਿਰਾਂ ਵੱਲੋਂ ਚਲਾਈ ਜਾ ਰਹੀ ਸੀ ਕਿ ਇਹ ਹੰਕਾਰੀ ਹੈ, ਇਹਦੇ ਵਿੱਚ ਗੁੱਸਾ ਬਹੁਤ ਹੈ, ਇਹ ਕਿਸੇ ਅਫਸਰ ਨੂੰ ਅਫਸਰ ਨਹੀਂ ਸਮਝਦਾ, ਉਸ ਤਰੀਕੇ ਦਾ ਵਿਹਾਰ ਹੀ ਉਹਨਾਂ ਵੱਲੋਂ ਦੁਬਾਰਾ ਕਰਕੇ ਦਿਖਾਉਣ ਦੇ ਨਾਲ ਫੇਰ ਇੱਕ ਵਾਰ ਕੀ ਮੈਸੇਜ ਗਿਆ ਹੋਵੇਗਾ ਵੋਟਰਾਂ ਤੇ, ਵੋਟਰਾਂ ਤੇ ਇਹਦਾ ਕੋਈ ਅਸਰ ਪਿਆ ਹੋਇਆ ਜਾਂ ਨਹੀਂ ਹੈ, ਉਹ ਤਾਂ 23 ਨੂੰ ਹੀ ਪਤਾ ਚੱਲੇਗਾ। ਲੇਕਿਨ ਇਹ ਘਟਨਾਵਾਂ ਵੀ ਸਾਰੀਆਂ ਹੋਈਆਂ ਨੇ। ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਨਵੇਂ ਉਮੀਦਵਾਰ ਸੀ, ਪਰ ਉਹਨਾਂ ਵੱਲੋਂ ਵੀ ਬਹੁਤਾ ਸਮਾਂ ਆਪਣੀ ਕੈਂਪੇਨ ਦੇ ਵਿੱਚ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦੀ ਥਾਂ ਤੇ ਮਨਪ੍ਰੀਤ ਸਿੰਘ ਇਆਲੀ ਦੇ ਖਿਲਾਫ ਹੀ ਬਿਆਨ ਦਿੱਤੇ ਜਾਣਾ ਜਾਂ ਇੰਟਰਵਿਊ ਦੇਈ ਜਾਣਾ, ਉਹ ਵੀ ਕਿਸੇ ਦੇ ਸਮਝ ਵਿੱਚ ਨਹੀਂ ਆਇਆ, ਕਿਉਂਕਿ ਨਾ ਤਾਂ ਅਕਾਲੀ ਦਲ ਦਾ ਬਾਗੀ ਧੜਾ ਇਸ ਚੋਣਾਂ ਦੇ ਵਿੱਚ ਹਿੱਸਾ ਲੈ ਰਿਹਾ ਹੈ, ਨਾ ਹੀ ਉਹ ਕਿਤੇ ਕੈਂਪੇਨ ਕਰ ਰਹੇ ਨੇ। ਫਿਰ ਉਹਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ, ਇਹ ਵੀ ਅਕਾਲੀ ਦਲ ਸਮਝਾਉਣ ਦੇ ਵਿੱਚ ਸਫਲ ਨਹੀਂ ਹੋਇਆ ਹੈ। ਹਾਲਾਂਕਿ ਪ੍ਰਚਾਰ ਦੇ ਅੰਤ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਵੱਲੋਂ ਵੀ ਆਪਣੀ ਜਿੱਤ ਦਾ ਦਾਅਵਾ ਜਿਹੜਾ ਠੋਕਿਆ ਜਾ ਰਿਹਾ ਹੈ। ਭਾਜਪਾ ਕੀ ਇੱਥੇ ਨਤੀਜਾ ਲਿਆਉਣ ਦੇ ਵਿੱਚ ਸਫਲ ਰਹਿੰਦੀ ਹੈ, ਇਹ ਵਕਤ ਹੀ ਦੱਸੇਗਾ। ਪਰ ਕਿਤੇ ਨਾ ਕਿਤੇ ਸੱਟਾ ਬਾਜ਼ਾਰ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਕੈਂਡੀਡੇਟ ਜਿਹੜੇ ਜੀਵਨ ਗੁਪਤਾ ਨੇ, ਉਹ ਸ਼ਾਇਦ ਦੂਸਰੇ ਸਥਾਨ ਤੇ ਰਹਿਣ, ਉਹ ਪਰਫਾਰਮੈਂਸ ਚੰਗੀ ਕਰਕੇ ਦਿਖਾ ਸਕਦੇ ਨੇ। ਇਸ ਤਰ੍ਹਾਂ ਦੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ। ਇਹ ਵੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕੀ ਭਾਜਪਾ ਦੂਸਰੇ ਨੰਬਰ ਤੇ ਆ ਸਕਦੀ ਹੈ। ਪਹਿਲਾਂ ਇਹ ਮੁਕਾਬਲਾ ਆਸ਼ੂ ਤੇ ਸੰਜੀਵ ਅਰੋੜਾ ਦੇ ਵਿੱਚ ਹੀ ਦੱਸਿਆ ਜਾ ਰਿਹਾ ਸੀ, ਪਰ ਪਿਛਲੇ 2 ਦਿਨਾਂ ਤੋਂ ਜਿਹੜੀ ਭਾਜਪਾ ਦੀ ਖਬਰ ਬਣ ਕੇ ਵੀ ਅੱਗੇ ਫੈਲ ਰਹੀ ਹੈ, ਉਸ ਨੇ ਵੀ ਸਿਆਸੀ ਹਲਚਲ ਕਾਫੀ ਵਧਾ ਦਿੱਤੀ ਹੈ। ਸੋ ਨਤੀਜੇ ਤਾਂ 23 ਵਿੱਚ ਹੀ ਆਉਣਗੇ, ਪਰ ਵੋਟਰਾਂ ਦਾ ਟਰਨਆਊਟ ਬਹੁਤ ਘੱਟ ਰਹਿਣ ਦੀ ਸੰਭਾਵਨਾ ਹੈ। ਜਿਵੇਂ ਕਿ ਹੁਣ ਤੱਕ ਦਿਨ ਚੱਲ ਰਿਹਾ ਹੈ, ਕੋਈ ਬਹੁਤਾ ਉਤਸ਼ਾਹ ਵੋਟਰਾਂ ਦੇ ਵਿੱਚ ਨਹੀਂ ਦੇਖਿਆ ਗਿਆ। ਗਰਮੀ ਵੀ ਇਹਦੀ ਵਜ੍ਹਾ ਹੋ ਸਕਦੀ ਹੈ, ਲੋਕਾਂ ਦੀ ਉਦਾਸੀਨਤਾ ਵੀ ਕਹੀ ਜਾ ਸਕਦੀ ਹੈ। ਤੇ ਤੀਸਰਾ, ਪੌਸ਼ ਇਲਾਕਾ ਹੈ, ਵਪਾਰੀ ਲੋਕ ਇੱਥੇ ਰਹਿੰਦੇ ਨੇ ਤੇ ਪਹਿਲਾਂ ਵੀ ਜਿਵੇਂ ਮੈਂ ਸ਼ੁਰੂਆਤ ਵਿੱਚ ਹੀ ਦੱਸਿਆ, 60% ਟਰਨਆਊਟ ਹੀ ਰਹਿੰਦੀ ਹੈ, ਇਸ ਤੋਂ ਜ਼ਿਆਦਾ ਇਸ ਇਲਾਕੇ ਵਿੱਚ ਟਰਨਆਊਟ ਕਦੇ ਵੀ ਨਹੀਂ ਹੁੰਦੀ। ਸੋ ਸ਼ਾਮ ਤੱਕ ਦੇਖਦੇ ਹਾਂ 60% ਦੇ ਨੇੜੇ ਤੇੜੇ ਟਰਨਆਊਟ ਪਹੁੰਚਦੀ ਹੈ ਜਾਂ ਲੋਕ ਆਪਣੀ ਨਿਰਾਸ਼ਾ ਵੋਟਾਂ ਤੋਂ ਦੂਰ ਰਹਿ ਕੇ ਹੀ ਇਹਨਾਂ ਸਾਰੀਆਂ ਪਾਰਟੀਆਂ ਨੂੰ ਦਿਖਾਉਂਦੇ ਨੇ, ਇਹ ਸ਼ਾਮ ਨੂੰ ਪਤਾ ਚੱਲ ਜਾਏਗਾ। ਲੇਕਿਨ ਨਤੀਜਾ 23 ਤਰੀਕ ਨੂੰ ਹੀ ਸਭ ਦੇ ਸਾਹਮਣੇ ਆਏਗਾ। ਸੋ ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।